ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਕਹਿੰਦੇ ਭਾਵੇਂ ਬੁੱਧਵਾਰ ਹੋਵੇ ਤੇ ਇੱਥੋਂ ਤੱਕ ਭਾਵੇਂ ਗੁਰਪੁਰਬ ਵੀ ਹੋਵੇ, ਤੇ ਉਹਦੇ ਵਾਸਤੇ ਕਾਹਦਾ ਗੁਰਪੁਰਬ ਆ ਜਿਹੜਾ ਉੱਠਿਆ ਹੀ ਨਹੀਂ ਅੰਮ੍ਰਿਤ ਵੇਲੇ ਤੇ ਗੁਰੂ ਘਰ ਆਇਆ ਹੀ ਨਹੀਂ ਤੇ ਸਾਰੀ ਦਿਹਾੜੀ ਕੰਮਾਂ ਕਾਰਾਂ ਦੇ ਵਿੱਚ ਲੰਘ ਗਈ, ਵਿਸ਼ਿਆਂ ਵਿਕਾਰਾਂ ਵਿੱਚ ਲੰਘ ਗਈ। ਕਹਿੰਦੇ ਉਹਦੇ ਵਾਸਤੇ ਕੋਈ ਮਤ ਸੋਚੇ ਕਿ ਗੁਰਪੁਰਬ ਵਾਲਾ ਦਿਨ ਉਹਦੇ ਵਾਸਤੇ ਸੁਲੱਖਣਾ ਆ, ਉਹਦੇ ਲਈ ਉਹ ਦਿਨ ਕੁਲਹਿਣਾ ਹੀ ਆ। ਆਖੋ ਸਤਿਨਾਮ ਤੇ ਕਹਿੰਦੇ ਭਾਵੇਂ ਵੀਰਵਾਰ ਹੋਵੇ, ਜੇ ਸਾਰੀ ਦਿਹਾੜੀ ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ, ਗੁਰਮੁਖ ਪਿਆਰਿਆਂ ਦੀ ਸੰਗਤ ਕਰਦਿਆਂ ਬਤੀਤ ਹੋ ਜੇ, ਕਹਿੰਦੇ ਉਹ ਸਮਾਂ, ਉਹ ਘੜੀ ਸੁਲੱਖਣੀ ਹੈ।
ਸ੍ਰੀ ਵਾਹਿਗੁਰੂ।
ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ।
ਕਰੋ ਹਰੇ ਹਰੇ।
ਕਹਿੰਦੇ ਉਹ ਦਿਨ, ਉਹ ਪਲ, ਉਹ ਘੜੀ ਸੁਹਾਵੀ ਹੈ। ਜਿੱਥੇ ਜੁਗਾਂ ਦਾ ਜ਼ਿਕਰ ਕੀਤਾ ਮਹਾਰਾਜ ਜੀ ਨੇ, ਉੱਥੇ ਵੀ ਮਹਾਰਾਜ ਨੇ ਕਹਿਤਾ, ਇੱਕ ਯੁੱਗ ਦਾ ਜ਼ਿਕਰ ਕਰਕੇ ਕਹਿ ਦਿੱਤਾ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਤੇ ਨਾਲ ਕਹਿ ਦਿੱਤਾ ਵੀ ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਵਾਹਿਗੁਰੂ ਹਮੇਸ਼ਾ ਭਗਤਾਂ ਦੇ ਨਾਲ ਹੀ ਰਹਿੰਦਾ ਆ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ।
ਰੱਖਦਾ ਆਇਆ ਰਾਮ ਰਾਜੇ।
ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਨਵੇਂ ਸਾਲ ਦੀ ਆਰੰਭਤਾ ਹੋ ਚੁੱਕੀ ਆ। ਸਿਮਰਨ ਦੇ ਨਾਲ ਆਪਾਂ ਨਵੇਂ ਸਾਲ ਦੀ ਆਰੰਭਤਾ ਕਰਾਂਗੇ। ਵਾਹਿਗੁਰੂ ਸਿਮਰਨ ਕਰਨ ਦਾ ਆਨੰਦ ਆਪਾਂ ਨੂੰ ਤਾਂ ਆਵੇਗਾ 5 ਕੁ ਮਿੰਟ ਦੇ ਵਿੱਚ ਵਾਹਿਗੁਰੂ ਸ਼ਬਦ ਦੇ ਬਾਰੇ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ ਲੋਕਾਂ ਨੂੰ। ਜੇ ਕੋਈ ਚਾਹੁੰਦਾ ਸੀ ਕਿ ਮੈਂ ਮੁਕਤੀ ਪਾਵਾਂ ਜਾਂ ਮੁਕਤ ਹੋਵਾਂ, ਉਹਨੇ ਆ ਕੇ ਪੰਡਤ ਨੂੰ ਕਹਿਣਾ, ਪੰਡਤ ਜੀ ਸ਼ਬਦ ਦਿਓ। ਤੇ ਪੰਡਤ ਨੇ ਕਹਿਣਾ, ਪਹਿਲੋਂ ਗਾਈਂ ਦਾਨ ਕਰ, ਮਾਇਆ ਲਿਆ, ਚੜਾਵਾ ਲਿਆ, ਫਿਰ ਦੱਸਾਂਗੇ। ਉਹਨੇ ਲਿਆਉਣਾ ਤੇ ਪੰਡਤ ਨੇ ਸ਼ਬਦ ਦੇ ਕੇ ਉਹਨੂੰ ਤੋਰਨ ਲੱਗਿਆਂ ਕਹਿਣਾ, ਵੇਖੀਂ ਕਿਤੇ ਇਹ ਸਵੇਰ ਵਾਲਾ ਹੀ ਇਹਨੂੰ ਦੁਪਹਿਰੇ ਨਾ ਜਪੀਂ। ਉਹ ਵਿਚਾਰੇ ਨੇ ਡਰ ਜਾਣਾ, ਕਹਿਣਾ ਵੀ ਦੁਪਹਿਰ ਵਾਲਾ ਵੀ ਦੱਸ ਦਿਓ। ਉਹਨੇ ਕਹਿਣਾ ਦੁਪਹਿਰ ਵਾਲੇ ਦੀ ਭੇਟਾ ਵੱਖਰੀ ਲੱਗੂਗੀ। ਦੁਪਹਿਰ ਵਾਲਾ ਸ਼ਬਦ ਦੇ ਕੇ ਤੋਰਨ ਲੱਗਣਾ ਤੇ ਕਹਿਣਾ ਇਹਨੂੰ ਸ਼ਾਮੀਂ ਨਾ ਪੜ੍ਹ ਦੇਈਂ, ਇਹ ਸ਼ਾਮ ਵਾਲਾ ਨਹੀਂ। ਉਹਨੇ ਕਹਿਣਾ ਸ਼ਾਮ ਵਾਲਾ ਵੱਖਰਾ ਆ ਜੀ। ਉਹ ਤਿੰਨ ਸ਼ਬਦ ਦੇ ਕੇ ਸਵੇਰ ਵਾਲਾ, ਸ਼ਾਮ ਵਾਲਾ, ਦੁਪਹਿਰ ਵਾਲਾ, ਤੇ ਉਹਨੂੰ ਤੋਰਨ ਲੱਗਿਆ ਕਹਿਣਾ ਚੇਤਾ ਰੱਖੀਂ, ਉਲਟ ਪੁਲਟ ਨਾ ਕਿਤੇ ਪੜ੍ਹ ਦੀਂ, ਪੁੱਠਾ ਹੋ ਜਾਏਗਾ। ਪਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੂੰ ਆਪਣੇ ਮੁਖ ਦੇ ਵਿੱਚੋਂ ਵਾਹਿਗੁਰੂ ਕਹਿ ਸਹੀ, ਜਦੋਂ ਮਰਜ਼ੀ, ਵੇਲਾ ਨਾ ਵੇਖ, ਜਦੋਂ ਚੇਤੇ ਆ ਜੇ ਉਦੋਂ ਹੀ ਕਹਿ ਦੀਂ ਵਾਹਿਗੁਰੂ। ਆਖੋ ਸਤਿਨਾਮ ਮਹਾਰਾਜ ਕਹਿੰਦੇ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ।
ਸ੍ਰੀ ਵਾਹਿਗੁਰੂ। ਹਰੇ ਹਰ ਗਾਈਏ।
ਪਹਿਲੀ ਗੱਲ ਤੇ ਤੈਨੂੰ ਭੁੱਲੇ ਨਾ, ਦੂਜੀ ਗੱਲ ਜਦੋਂ ਹੀ ਯਾਦ ਆ ਜੇ ਉਦੋਂ ਹੀ ਕਹਿ ਦੀਂ ਵਾਹਿਗੁਰੂ, ਕਿਉਂਕਿ ਵਾਹਿਗੁਰੂ ਸ਼ਬਦ ਦੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਹੁਤ